ਮਾਤਾ ਸੀ ਮਸਤਾਨੀ ਇੱਕ, ਉਹ ਮਹਾਰਾਜ ਜੀ ਕੋਲ ਆਈ। ਮਹਾਰਾਜ ਜੀ ਕੋਲੇ, ਮਹਾਰਾਜ ਜੀ ਮੇਰੀ ਕੋਈ ਜ਼ਮੀਨ ਨਹੀਂ, ਮੇਰੇ ਪੁੱਤਰ ਨੇ ਦੋ ਤ੍ਰੈ। ਮਹਾਰਾਜ ਕਹਿੰਦੇ ਚੰਗਾ ਮਸਤਾਨੀਏ, ਹੋ ਜਾਣੇ, ਤੈਨੂੰ ਜ਼ਮੀਨ ਮਿਲ ਜਾਏਗੀ, ਕੋਈ ਗੱਲ ਨਹੀਂ, ਕੋਈ ਫਿਕਰ ਨਾ ਕਰ। ਸੰਗਤ ਜੀ, ਜੇ ਇੰਨਾ ਵੀ ਬਚਨ ਕਿਤੇ ਹੋ ਜੇ ਨਾ, ਤੇ ਜਿਹੜਾ ਮਨ ਹੈ ਉਹ ਬੜਾ ਵੱਡਾ ਹੋ ਜਾਂਦਾ। ਤੇ ਗੁਰੂ ਨੇ ਬਚਨ ਕਰ ਛੱਡਿਆ ਤੇ ਫਿਰ ਤੇ ਸੱਤੇ ਹੀ ਖੈਰਾਂ ਨੇ। ਮਹਾਰਾਜ ਕਹਿੰਦੇ ਮਸਤਾਨੀਏ ਹੋ ਜਾਣੇ, ਜ਼ਮੀਨ ਮਿਲ ਜਾਏਗੀ। ਸੰਗਤ ਜੀ, ਉਹ ਆਪਣੇ ਘਰ ਗਈ, ਕੁਝ ਦਿਨ ਸੇਵਾ ਉਹਨੇ ਨੌਸ਼ਹਿਰਾ ਸਾਹਿਬ ਕੀਤੀ। ਜਦੋਂ ਘਰ ਗਈ ਤੇ ਉਹਦੇ ਪੁੱਤਰ ਕਹਿੰਦੇ ਨੇ, ਉਹਦੇ ਬੱਚੇ ਕਹਿੰਦੇ ਨੇ, ਮਾਤਾ ਇੱਕ ਜ਼ਮੀਨ ਮਿਲ ਗਈ ਏ, 8 ਕਿੱਲੇ ਜ਼ਮੀਨ ਦੇ, ਤੇ ਉਹ ਕਹਿੰਦੇ ਨੇ ਅਸੀਂ ਉਧਾਰ ਵੀ ਕਰ ਲਾਂਗੇ, ਕੁਝ ਕੁ ਮਾਇਆ ਦੇਣੀ ਏ। ਮਾਤਾ ਕਹਿੰਦੀ ਏ ਲੈ ਲਓ, ਮਹਾਰਾਜ ਦਾ ਵਚਨ ਜੋ ਹੋ ਗਿਆ। ਬੜੇ ਵਕਤਾਂ ਨਾਲ ਮਾਇਆ ਇਕੱਠੀ ਕਰਕੇ ਤੇ ਜ਼ਮੀਨ ਲੈ ਲਈ। ਧਿਆਨ ਨਾਲ ਸੁਣਿਓ ਬਚਨ। ਜਿਸ ਦਿਨ ਉਹ ਜ਼ਮੀਨ ਲੈ ਲਈ ਤੇ ਕਹਿੰਦੇ ਨੇ ਮਾਤਾ ਹੁਣ ਮਹਾਰਾਜ ਨੇ ਜ਼ਮੀਨ ਦੇ ਦਿੱਤੀ ਤੇ ਹੁਣ ਆਪਾਂ ਖੇਤੀ ਕਰੀਏ। ਕਹਿੰਦੀ ਹੈ ਨਾ ਨਾ। ਉਹ ਆਂਹਦੇ ਨੇ ਕਿਉਂ, ਕੀ ਗੱਲ? ਪਹਿਲਾਂ ਮੈਂ ਮਹਾਰਾਜ ਨੂੰ ਪੁੱਛਾਂਗੀ ਉਹਦੇ ਚ ਬੀਜਣਾ ਕੀ ਹੈ। ਵੇਖੋ ਮਸਤਾਨਿਆਂ ਦੇ ਕੰਮ। ਮਾਤਾ ਸਾਰੇ ਤੇ ਕਣਕ ਬੀਜਦੇ ਨੇ, ਅਸੀਂ ਵੀ ਬੀਜਦੇ। ਨਹੀਂ ਨਹੀਂ, ਜਦੋਂ ਮਹਾਰਾਜ ਨੇ ਵਚਨ ਕੀਤਾ ਤੇ ਮੈਂ ਮਹਾਰਾਜ ਨੂੰ ਪੁੱਛਾਂਗੀ। ਕਹਿੰਦੇ ਨੇ ਚੰਗਾ, ਪੁੱਛ ਆ ਜਾ ਕੇ। ਉਹ ਮਾਤਾ ਨੌਸ਼ਹਿਰਾ ਸਾਹਿਬ ਆਈ। ਨੌਸ਼ਹਿਰਾ ਸਾਹਿਬ ਜਾਮਨੂ ਵਾਲੇ ਘਰ ਜਦੋਂ ਪਹੁੰਚੀ ਤੇ ਉੱਥੇ ਸੰਗਤ ਬੈਠੀ ਸੀ, ਪ੍ਰਸ਼ਾਦਾ ਚੱਲ ਰਿਹਾ। ਸੰਗਤ ਕਹਿੰਦੀ ਪ੍ਰਸ਼ਾਦਾ ਛਕੋ। ਮਾਤਾ ਪ੍ਰਸ਼ਾਦਾ ਛਕਣ ਲੱਗ ਪਈ। ਕਹਿੰਦੀ ਇਹ ਮਹਾਰਾਜ ਦੇ ਦਰਸ਼ਨ ਕਰਨੇ ਨੇ। ਕਹਿੰਦੇ ਮਹਾਰਾਜ ਤੇ ਹੁਣੇ ਹੀ ਅਟਾਰੀ ਸਾਹਿਬ ਨੂੰ ਤੁਰ ਗਏ ਨੇ। ਉਹਨੇ ਛਕਿਆ ਪ੍ਰਸ਼ਾਦਾ ਤੇ ਉੱਥੋਂ ਅਟਾਰੀ ਸਾਹਿਬ ਤੁਰ ਗਈ। ਜਦੋਂ ਅਟਾਰੀ ਸਾਹਿਬ ਗਈ, ਉੱਥੇ ਵੀ ਜਾਂਦਿਆਂ ਨੂੰ ਲੰਗਰ ਚੱਲਦਾ ਸੀ। ਉਦੋਂ ਐਡੇ ਸਾਧਨ ਨਹੀਂ ਸੀ, ਕੋਈ 2-4 ਘੰਟੇ ਲੱਗ ਗਏ ਹੋਣਗੇ, 2 ਘੰਟੇ, ਘੰਟਾ 1.5 ਘੰਟਾ ਤੇ ਲੱਗਿਆ ਹੋਏਗਾ। ਜਦੋਂ ਉੱਥੇ ਪਹੁੰਚੀ ਤੇ ਬਾਹਰ ਕੋਠੀ ਦੇ ਲੰਗਰ ਚੱਲਦਾ ਸੀ, ਉਹ ਵੀ ਸੇਵਾਦਾਰ, ਮਾਤਾ ਤੂੰ ਦੂਰੋਂ ਆਈ ਹੈ, ਪਹਿਲਾਂ ਪ੍ਰਸ਼ਾਦਾ ਛਕ। ਉਹ ਜਦੋਂ ਪ੍ਰਸ਼ਾਦਾ ਛਕਣ ਲੱਗੀ, ਜਲ ਪਾਣੀ ਛਕਣ ਲੱਗੀ, ਛਕ ਲਿਆ ਤੇ ਕਹਿੰਦੀ ਹੈ ਮਹਾਰਾਜ ਦੇ ਦਰਸ਼ਨ ਕਰਨੇ ਨੇ। ਕਹਿੰਦੇ ਨੇ ਮਹਾਰਾਜ ਤੇ ਜਦੋਂ ਤੂੰ ਆਈ ਹੈ ਨਾ ਪ੍ਰਸ਼ਾਦਾ ਛਕਦੀ ਸੈਂ, ਉਦੋਂ ਮਹਾਰਾਜ ਜੀ ਕੋਠੀ ਚੋਂ ਕਸਤੂਰੀ ਵਾਲਿਆਂ ਦੇ ਘਰ ਤੁਰ ਗਏ ਨੇ। ਕਹਿੰਦੀ ਏ ਉੱਥੇ ਹੀ ਛੱਡ ਦਿੱਤਾ ਸਭ ਕੁਝ ਤੇ ਕਸਤੂਰੀ ਵਾਲਿਆਂ ਦੀ ਕੋਠੀ ਮਾਤਾ ਪਹੁੰਚੀ, ਉੱਥੇ ਵੀ ਲੰਗਰ ਹੀ ਚੱਲਦਾ ਸੀ ਜਾਂਦਿਆਂ ਨੂੰ। ਉਹ ਜਦੋਂ ਲੰਗਰ ਵੇਖਿਆ ਤੇ ਉਹ ਭਾਈ ਕਹਿੰਦਾ, ਮਾਤਾ ਜੀ ਲੰਗਰ ਛਕੋ ਪਹਿਲਾਂ, ਆਹ ਪੱਤਲ ਲਓ, ਆਹ ਪਲੇਟ ਲਓ। ਕਹਿੰਦੀ ਹੈ ਖਸਮਾਂ ਨੂੰ ਖਾਣਿਆ, ਇਹਨੇ ਅੱਗੇ ਤੇ ਇਹਨੇ ਵਿਛੋੜ ਛੱਡਿਆ, ਸਵੇਰ ਦੀ ਤੇ ਮੈਂ ਘਰੋਂ ਤੁਰੀ ਆ, ਮਹਾਰਾਜ ਦੇ ਦਰਸ਼ਨ ਤੇ ਹੁੰਦੇ ਨੇ, ਲੰਗਰ ਦੇ ਹੀ ਦਰਸ਼ਨ ਹੋਈ ਜਾਂਦੇ ਨੇ, ਮੈਨੂੰ ਮਹਾਰਾਜ ਦੇ ਦਰਸ਼ਨ। ਕਹਿੰਦੇ ਨੇ ਮਾਤਾ ਮਹਾਰਾਜ ਤੇ ਹੁਣੇ ਹੀ ਦਿੱਲੀ ਨੂੰ ਤੁਰ ਗਏ ਨੇ। ਜਦੋਂ ਇਹ ਬਚਨ ਸੁਣਿਆ ਤੇ ਮਾਤਾ ਦਾ ਹੁੱਕਾ ਨਿਕਲ ਆਇਆ, ਪਰ ਪੱਕੀ ਸੀ। ਓਏ ਕੱਚੇ ਕੱਚੇ ਝੜ ਜਾਂਦੇ ਜਦੋਂ ਔਖੇ ਪਰਚੇ ਪੜ ਜਾਂਦੇ।
ਓ ਕੱਚੇ ਕੱਚੇ ਝੜ ਜਾਂਦੇ, ਔਖੇ ਪਰਚੇ।
ਕੱਚੇ ਕੱਚੇ ਝੜ ਜਾਂਦੇ ਜਦੋਂ ਔਖੇ ਪਰਚੇ ਪੜ ਜਾਂਦੇ।
ਉਹ ਕੱਚੇ ਕੱਚੇ ਝੜ ਜਾਂਦੇ ਔਖੇ ਪਰਚੇ ਪੜ ਜਾਂਦੇ।
ਜਦੋਂ ਉਹ ਅੱਧ ਵਿੱਚ ਰਹਿ ਜਾਂਦੇ, ਨਾ ਉਹ ਜਿਉਂਦੇ ਨਾ ਉਹ ਮਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ
ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ, ਬੋਲੋ ਜੀ, ਜਿਹੜੇ ਪੱਕੇ ਨਹੀਂ ਪਰਵਾਹ ਦੁਨੀਆ ਦੀ ਕਰਦੇ, ਪਰਵਾਹ ਦੁਨੀਆ ਦੀ ਕਰਦੇ।
ਪਰਵਾਹ ਦੁਨੀਆ ਦੀ ਕਰਦੇ, ਪਰਵਾਹ ਦੁਨੀਆ ਦੀ ਕਰਦੇ।
ਪਰਵਾਹ ਦੁਨੀਆ ਦੀ ਕਰਦੇ, ਪਰਵਾਹ ਦੁਨੀਆ ਦੀ ਕਰਦੇ।
ਨਹੀਂ ਪਰਵਾਹ ਦੁਨੀਆ ਦੀ ਕਰਦੇ, ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ। ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਪਿਆਰੇ ਵਾਸਤੇ ਜੋ ਪ੍ਰਾਣ ਨਹੀਂ ਦੇ ਸਕਦਾ, ਸੰਤ ਜੀ ਵਾਲਿਆਂ ਨੇ ਪਾਉਣਾ ਉਸ ਨੇ ਪਿਆਰੇ ਦਾ ਪਿਆਰ ਕੀ ਹੈ। ਡਰ ਜਿਨ੍ਹਾਂ ਨੂੰ ਲੋਕ ਤੇ ਲੱਜਿਆਂ ਦਾ, ਕਰਨੇ ਉਹਨਾਂ ਨੇ ਗੁਰਾਂ ਨਾਲ ਕਰਾਰ ਕੀ ਹੈ। ਲੋਕ ਲੱਜਿਆ ਐਸ਼ ਬਹਾਰ ਪਹਿਲੋਂ। ਅਸੀਂ ਕਹਿੰਦੇ ਦੋਵੇਂ ਚੀਜ਼ਾਂ ਚਾਹੀਦੀਆਂ ਨੇ, ਐਸ਼ ਵੀ ਕਰੀਏ, ਮੌਜਾਂ ਵੀ ਮਾਣੀਏ, ਨਾਲੇ ਗੁਰੂ ਵਾਲੇ। ਮਹਾਰਾਜ ਕਹਿੰਦੇ ਨੇ ਨਹੀਂ। ਲੋਕ ਲੱਜਿਆ ਐਸ਼ ਬਹਾਰ ਪਹਿਲੋਂ, ਚਿਤਾ ਪ੍ਰੇਮ ਦੀ ਵਿੱਚ ਸੜਾਈਦਾ ਏ। ਕਾਸਾ ਖੋਪਰ ਦਾ ਉਲਟਾ ਹੱਥ ਲੈ ਕੇ, ਤਾਂ ਫਿਰ ਗੁਰਾਂ ਦਾ ਜੀ ਕੁੰਡਾ ਖੜਕਾਈਦਾ ਏ। ਗੁਰਾਂ ਦਾ ਜੀ ਕੁੰਡਾ ਖੜਕਾਈਦਾ ਏ।
ਤਾਂ ਫਿਰ ਗੁਰਾਂ ਦਾ ਕੁੰਡਾ ਖੜਕਾਈਦਾ ਏ। ਤਾਂ ਫਿਰ ਗੁਰਾਂ ਦਾ ਕੁੰਡਾ ਖੜਕਾਈਦਾ ਏ।
ਜੀ ਖੜਕਾਈਦਾ ਏ, ਉਹ ਖੜਕਾਈਦਾ ਏ।
ਖੜਕਾਈਦਾ ਏ ਜੀ, ਖੜਕਾਈਦਾ ਏ।
ਤਾਂ ਫਿਰ ਗੁਰਾਂ ਦਾ ਜੀ ਕੁੰਡਾ ਖੜਕਾਈਦਾ ਏ। ਗੁਰਾਂ ਦਾ ਏ ਕੁੰਡਾ ਖੜਕਾਈਦਾ ਏ।
ਗੁਰਾਂ ਦਾ ਕੁੰਡਾ ਖੜਕਾਈਦਾ ਏ, ਤਾਂ ਫਿਰ ਗੁਰਾਂ ਦਾ ਕੁੰਡਾ ਖੜਕਾਈਦਾ ਏ।
ਮਾਤਾ ਪੱਕੀ ਸੀ, ਉਹਨੇ ਵੇਖਿਆ ਨਾ, ਉਹ ਉੱਥੋਂ ਛੱਡ ਕੇ ਪ੍ਰਸ਼ਾਦਾ ਪਾਣੀ ਤੇ ਸਟੇਸ਼ਨ ਤੇ ਚਲੀ ਗਈ, ਟ੍ਰੇਨ ਦੇ ਕੋਲ।
ਉਹ ਹੁਣ ਟ੍ਰੇਨਾਂ ਤੇ ਉਹਨੂੰ ਪਤਾ ਹੀ ਨਹੀਂ ਸੀ ਕਿਹੜੀਆਂ ਨੇ। ਉੱਥੇ ਇੱਕ ਮਹਾਰਾਜ ਦਾ ਪਿਆਰਾ ਫਿਰਦਾ, ਮਾਤਾ ਮਸਤਾਨੀਏ, ਤੂੰ ਇੱਥੇ ਤੁਰੀ ਫਿਰਨੀ ਹੈ? ਕਹਿੰਦੀ ਹੈ, ਮੈਂ ਮਹਾਰਾਜ ਨੂੰ ਲੱਭਦੀ ਫਿਰਦੀ ਹਾਂ, ਮੈਨੂੰ ਸਵੇਰ ਦਾ ਮਹਾਰਾਜ ਹੀ ਨਹੀਂ ਲੱਭਿਆ। ਉਹਨੇ ਤਰਲਾ ਮਾਰਿਆ, ਅੱਖਾਂ 'ਚੋਂ ਹੰਝੂ ਆ ਗਏ ਉਹਦੇ। ਕਹਿੰਦੀ ਏ, ਮੇਰੀ ਅੱਜ ਕਿਸਮਤ ਨੂੰ ਕੀ ਹੋ ਗਿਆ, ਮੈਨੂੰ ਮਹਾਰਾਜ ਦਾ ਦਰਸ਼ਨ ਹੀ ਨਹੀਂ ਹੁੰਦਾ। ਸੰਗਤ ਜੀ, ਅਸੀਂ ਨਹੀਂ ਕਦੀ ਤਰਲਾ ਮਾਰਿਆ ਹੋਣਾ ਜਿੱਡਾ ਤਰਲਾ ਉਹਨੇ ਮਾਰਿਆ ਨਾ ਵੀ ਮੈਨੂੰ ਮਹਾਰਾਜ ਦਾ ਦਰਸ਼ਨ ਨਹੀਂ ਹੁੰਦਾ। ਸਾਡੇ ਤੇ ਕਦੇ ਨਹੀਂ ਮਨ ਚ ਆਈ ਹੋਣੀ ਇਹ ਗੱਲ। ਮਹਾਰਾਜ ਜੀ, ਉਹ ਕਦੋਂ ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀਏ, ਦਰਸ਼ਨ ਹੋ ਜੇ ਕਿਲੇ ਵਾਲੇ ਦਾ। ਆਵੇਗੀ ਰੁੱਤੇ ਨੀ ਭਾਗਾਂ ਵਾਲੀਏ, ਦਰਸ਼ਨ ਹੋ ਜੇ ਕਿਲੇ ਵਾਲੇ ਦਾ।
ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀਏ, ਦਰਸ਼ਨ ਹੋ ਜੇ ਕਿਲੇ ਵਾਲੇ ਦਾ। ਉਹ ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀਏ, ਦਰਸ਼ਨ ਹੋ ਜੇ ਕਿਲੇ ਵਾਲੇ ਦਾ।
ਓ ਵਾਹੋ ਵਾਹੋ ਜੀ, ਦਰਸ਼ਨ ਹੋ ਜੇ ਕਿਲੇ, ਵਾਹ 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 ਵਾਹ, ਦਰਸ਼ਨ ਹੋ ਜੇ ਕਿਲੇ ਵਾਲੇ ਦਾ।
ਵਾਹ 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 ਵਾਹ, ਦਰਸ਼ਨ ਹੋ ਜੇ ਕਿਲੇ ਵਾਲੇ ਦਾ। ਵਾਹ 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 ਵਾਹ, ਦਰਸ਼ਨ ਹੋ ਜੇ ਕਿਲੇ ਵਾਲੇ ਦਾ।
ਉਹ ਕਦੋਂ ਆਵੇਂਗੀ, ਹਾਏ ਓਏ ਕਦੋਂ ਆਵੇਂਗੀ, ਕਦੋਂ ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਦਰਸ਼ਨ ਹੋ ਜੇ ਕਿਲੇ। ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਉਹ ਦਰਸ਼ਨ ਕਿਲੇ ਵਾਲੇ ਦਾ।
ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀਏ, ਦਰਸ਼ਨ ਹੋ ਜੇ ਕਿਲੇ ਵਾਲੇ ਦਾ। ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀਏ,
ਉਹ ਦਰਸ਼ਨ ਹੋ ਜੇ। ਉਹ ਮਾਤਾ ਨੇ ਨਾ ਮਹਾਰਾਜ ਅੱਗੇ, ਉਹਦੇ ਅੱਗੇ ਤਰਲਾ ਮਾਰਿਆ ਉਸ ਪਿਆਰੇ ਦੇ। ਕਹਿੰਦਾ, ਮਾਤਾ, ਮੈਨੂੰ ਪਤਾ ਹੈ ਮਹਾਰਾਜ ਜੀ ਥੋੜਾ ਜਿਹਾ ਸਮਾਂ ਹੋਇਆ ਜਿਹੜਾ ਚੜ੍ਹ ਕੇ ਗਏ, ਤੇ ਤੂੰ ਏਦਾਂ ਕਰ, ਤੈਨੂੰ ਮੈਂ ਟ੍ਰੇਨ 'ਚ ਚਾੜ੍ਹ ਦੇਣਾ ਤੇ ਤੂੰ ਦਿੱਲੀ ਪਹੁੰਚ ਜਾ। ਐਡਰੈਸ ਦੱਸ ਦਿੱਤਾ। ਉਹ ਮਸਤਾਨੀ ਸੀ, ਕਹਿੰਦੇ ਨੇ ਮਾਇਆ ਵੀ ਕੋਈ ਜਿਹੜੀ ਹੈਗੀ ਉਹ ਵੀ ਮਸਤਾਨੀ ਹੋ ਗਈ। ਉਸ ਭਾਈ ਨੇ, ਉਸ ਪਿਆਰੇ ਨੇ ਮਾਤਾ ਨੂੰ ਨਾ ਟ੍ਰੇਨ 'ਚ ਚਾੜ੍ਹ ਦਿੱਤਾ ਤੇ ਉਹਨੂੰ ਟੀਟੀ ਨੂੰ ਕੁਝ ਪੈਸੇ ਦੇ ਦਿੱਤੇ। ਕਹਿੰਦਾ, ਇਹਦੇ ਕੋਲ ਟਿਕਟ ਤੇ ਨਹੀਂ ਲਈ ਗਈ, ਪਰ ਇਹਨੂੰ ਦਿੱਲੀ ਲਾਹ ਦੇਈਂ। ਸੰਗਤ ਜੀ, ਹਉ ਫਿਰਉ ਦੀਵਾਨੀ ਆਵਲ ਬਾਵਲ, ਤਿਸ ਕਾਰਨ ਪ੍ਰਭ ਟੋਲੀਐ। ਟੋਲਦੀ ਫਿਰਦੀ ਹੈ। ਟੋਲਦਿਆਂ ਟੋਲਦਿਆਂ ਸਾਰਾ ਦਿਨ ਲੰਘ ਗਿਆ, ਰਾਤ ਲੰਘ ਗਈ ਟ੍ਰੇਨ 'ਚ। ਸਵੇਰੇ ਦਿਨ ਚੜ੍ਹਿਆ ਪਹੁੰਚੀ ਤੇ ਸਹਿਪੁਰੇ ਗੁਰਦੁਆਰਾ ਸਾਹਿਬ ਮਹਾਰਾਜ ਜੀ ਕੋਠੀ 'ਚ ਹਨ। ਤੇ ਪਹੁੰਚ ਕੇ ਨਾ ਕੋਠੀ 'ਚ, ਤੇ ਉੱਥੇ ਵੀ ਸੰਗਤ ਨੇ, ਸ਼ਾਹ ਵੇਲਾ ਚੱਲਦਾ ਸੀ, ਉਹ ਛੇਤੀ ਨਾਲ ਜਿਹੜੇ ਸੇਵਕ ਮਹਾਰਾਜ ਦੇ ਪਿਆਰੇ ਨਾ, ਉਹ ਅੱਗੇ ਹੋ ਕੇ, ਮਾਤਾ ਜੀ ਆਓ, ਆ ਜਾਓ, ਆ ਜਾਓ, ਆ ਜਾਓ, ਆ ਲਓ, ਸ਼ਾਹ ਵੇਲਾ ਪਹਿਲਾਂ ਛਕੋ। ਉਹ ਰੋਣ ਲੱਗ ਪਈ ਉੱਚੀ ਉੱਚੀ, ਮਾੜੇ ਕਰਮਾਂ ਨੇ ਵਿਛੋੜਿਆ ਮੈਨੂੰ ਸਤਿਗੁਰ ਤੋਂ। ਰੋਣ ਲੱਗ ਪਈ ਉੱਚੀ ਉੱਚੀ। ਉਹ ਕਹਿੰਦੇ, ਰੋਂਦੀ ਕਿਉਂ ਹੈ? ਕਹਿੰਦੀ, ਇਸ ਪ੍ਰਸ਼ਾਦੇ ਨੇ ਤੇ ਮੈਨੂੰ ਮਹਾਰਾਜ ਨਾਲ ਵਿਛੋੜ ਛੱਡਿਆ। ਇਹ ਅੱਗੇ ਅੱਗੇ ਤੁਰਿਆ ਹੁੰਦਾ, ਪਰ ਮੈਂ ਜਿਹੜੇ ਕੰਮ ਆਈ ਆ। ਕਹਿੰਦੇ ਨੇ, ਕਿਹਦੇ ਕੰਮ ਆਈ ਹੈ ਮਾਤਾ, ਤੈਨੂੰ ਪ੍ਰਸ਼ਾਦੇ ਦੀ ਲੋੜ ਨਹੀਂ? ਰੋਣ ਲੱਗ ਪਈ। ਤੇ ਪਤਾ ਕੀ, ਅਸੀਂ ਪੜ੍ਹੀ ਨਾ ਧਾਰਨਾ, ਬੜੀ ਸੰਗਤ ਪਿਆਰ ਵਾਲੀ ਨੇ। ਉਹ ਕਹਿੰਦੇ, ਮੈਨੂੰ ਇੱਕੋ ਹੀ ਲੋੜ ਹੈ। ਕਿਹਦੀ? ਸਤਿਗੁਰ ਜੀ ਤੇਰਿਆਂ, ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ।
ਹਾਏ ਸਤਿਗੁਰ ਜੀ ਤੇਰੇ ਦੀਦਾਰਿਆਂ ਦੀ, ਸਤਿਗੁਰ ਜੀ ਤੇਰੇ ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ।
ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ।
ਦੀਦਾਰਿਆਂ ਦੀ, ਹਾਂ ਦੀਦਾਰ। ਜਿੰਦ ਡੁੱਬਦੀ ਜਾਂਦੀ ਨੂੰ, ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ।
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ। ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਸਤਿਗੁਰ ਜੀ, ਸਤਿਗੁਰ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਇਹ ਬੇਨਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ।
ਮੇਰਾ।
ਮਹਾਰਾਜ, ਉਹ ਮਾਤਾ ਰੋ ਰੋ ਕੇ ਕਹਿੰਦੇ, ਮੈਨੂੰ ਤਾਂ ਮਹਾਰਾਜ ਦੀ ਲੋੜ ਹੈ, ਤੁਸੀਂ ਕਹਿੰਦੇ ਹੋ ਪ੍ਰਸ਼ਾਦ। ਮਾਤਾ ਥੋੜ੍ਹੀ ਜਿਹੀ ਲੇਟ ਹੋਈ ਹੈ, ਮਹਾਰਾਜ ਜੀ ਹੁਣੇ ਰੂਪਨਗਰ ਗਏ ਨੇ।
ਰੋਣ ਲੱਗ ਪਈ, ਮਹਾਰਾਜ ਜੀ ਕਿੱਡੇ ਕੁ ਕਰਮ ਹੋ ਗਏ ਨੇ ਮੇਰੇ ਕੋਲੋਂ, ਤੁਹਾਡੇ ਤੋਂ ਬਖਸ਼ੀਸ਼ ਲੈ ਕੇ ਤੇ ਜੇ ਮੈਂ ਜ਼ਮੀਨ ਲਈ ਤੁਸੀਂ ਦਿੱਤੀ, ਤੇ ਜੇ ਮੈਂ ਪੁੱਛਣ ਆਈ ਹਾਂ ਹੁਣ ਦਰਸ਼ਨ ਹੀ ਨਹੀਂ ਦਿੰਦੇ, ਇਹੋ ਜਿਹੀ ਜ਼ਮੀਨ ਨੂੰ ਮੈਂ ਕੀ ਕਰਨਾ ਸੀ। ਮਾਤਾ ਮਸਤਾਨੀ ਹੋ ਗਈ। ਉੱਥੇ ਕੋਈ ਸਰੀਰ ਰੂਪਨਗਰ ਨੂੰ ਚੱਲਾ ਸੀ, ਉਹ ਕਹਿੰਦਾ ਮਾਤਾ ਮੇਰੇ ਨਾਲ ਬਹਿ, ਮੈਂ ਲੈ ਚੱਲਦਾ। ਜਦੋਂ ਰੂਪਨਗਰ ਗਏ ਤੇ ਗਰੀਬ ਨਵਾਜ਼ ਜੀ ਉੱਥੋਂ ਵੀ ਗਾਂਹ ਪੰਜਾਬੀ ਬਾਗ ਆ ਗਏ। ਜਦੋਂ ਪੰਜਾਬੀ ਬਾਗ ਚਲੇ ਗਏ ਤੇ ਸੰਗਤ ਜੀ ਉੱਥੇ ਵੀ ਮਹਾਰਾਜ ਦਾ ਜਦੋਂ ਮੇਲ ਨਾ, ਤੇ ਪੰਜਾਬੀ ਬਾਗ ਜਦੋਂ ਮਾਤਾ ਪਹੁੰਚੀ ਤੇ ਉਹਦੀ ਹਾਲਤ ਬੁਰੀ ਹੋ ਗਈ। ਇਸ ਤਰ੍ਹਾਂ ਦੀ ਹਾਲਤ ਹੋ ਗਈ ਜਿਵੇਂ ਕਿਸੇ ਆਸ਼ਕ ਦੀ ਹਾਲਤ ਹੋ ਜਾਂਦੀ ਹੈ ਨਾ ਪਿਆਰੇ ਤੋਂ ਬਗੈਰ, ਉਹ ਹਾਲਤ ਹੋ ਗਈ, ਮਰਨ ਵਾਲੀ ਹਾਲਤ ਹੋ ਗਈ। ਤੇ ਜਦੋਂ ਮਹਾਰਾਜ ਜੀ ਦਾ ਉੱਥੇ ਬੋਲਾ ਸੁਣਿਆ, ਮਹਾਰਾਜ ਕੀਰਤਨ ਕਰ ਰਹੇ ਆ। ਪੰਜਾਬੀ ਬਾਗ ਜਦੋਂ ਸੰਤ ਰਘਬੀਰ ਸਿੰਘ ਹੋਰਾਂ ਦੀ ਕੋਠੀ 'ਚ ਗਈ ਹੈ ਨਾ ਮਾਤਾ, ਤੇ ਬਾਹਰ ਹੀ ਉਤਰ ਗਈ। ਤੇ ਜਦੋਂ ਮਹਾਰਾਜ ਜੀ ਦਾ ਕੰਨਾਂ ਦੇ ਵਿੱਚ ਸਰੋਤ ਪਈ ਨਾ, ਜਦੋਂ ਮਹਾਰਾਜ ਜੀ ਦਾ ਬੋਲਾ ਸੁਣਿਆ ਤੇ ਸੰਗਤ ਜੀ ਮਾਤਾ ਦਾ ਮਨ ਠੰਡਾ ਹੋ ਗਿਆ। ਧਿਆਨ ਰੱਖਿਓ, ਮਾਤਾ ਨੂੰ ਇਦਾਂ ਲੱਗਾ ਕਿ ਜਿਵੇਂ ਮੇਰਾ ਜੀਵਨ ਫੇਰ ਵਾਪਸ ਆ ਗਿਆ। ਹੁਣ ਮਾਤਾ ਪਿੱਛੇ ਖਲੋ ਗਈ, ਸੰਗਤ ਬਹੁਤ ਸੀ, ਸੰਗਤ ਬਹੁਤ ਗਹਿਮਾ ਗਹਿਮ ਸੀ। ਤੇ ਜਦੋਂ ਮਹਾਰਾਜ ਜੀ ਬਚਨ ਕਰ ਰਹੇ ਨੇ, ਲੈਲਾ ਮਜਨੂ ਆਸ਼ਕੀ ਚੋਂ ਚੱਕੀ ਜਾਤੀ। ਮਹਾਰਾਜ ਬਚਨ ਕਰ ਰਹੇ ਨੇ, ਜਿਹੜਾ ਬਚਨ ਲਿਖਿਆ ਭਾਈ ਗੁਰਦਾਸ ਜੀ ਨੇ, ਉਹਦੇ ਮਹਾਰਾਜ ਅਰਥ ਕਰ ਰਹੇ ਨੇ। ਤੇ ਮਹਾਰਾਜ ਬਚਨ ਕੀ ਸੁਣਾ ਰਹੇ ਨੇ, ਮਾਤਾ ਖਲੋ ਗਈ, ਧਿਆਨ ਰੱਖਿਓ, ਧਿਆਨ ਰੱਖਿਓ। ਹੁਣ ਗਰੀਬ ਨਵਾਜ਼ ਜੀ ਬਚਨ ਸੁਣਾ ਰਹੇ ਨੇ ਕਿ ਜਿਹੜਾ ਮਜਨੂ ਸੀ ਉਹ ਬਹਾਨਾ ਕਰਦਾ ਸੀ ਤੇ ਉਹਨੂੰ ਮਿਲਣ ਨਹੀਂ ਸੀ ਜਾਣ ਦਿੰਦੇ। ਤੇ ਇੱਕ ਮਦਾਰੀ ਰਿੱਛ ਲੈ ਕੇ ਆਇਆ, ਉਹਦਾ ਰਿੱਛ ਮਰ ਗਿਆ। ਉਹ ਰੋਵੇ, ਇਹ ਮਹਾਰਾਜ ਸਾਖੀ ਕਰ ਰਹੇ ਨੇ ਉੱਥੇ। ਕਹਿੰਦੇ ਨੇ ਉਹ ਰੋਵੇ, ਮਜਨੂ ਕੋਲ ਜਾ ਕੇ ਕਹਿੰਦਾ ਰੋਨਾ ਕਿਉਂ ਹੈ? ਕਹਿੰਦਾ ਮੈਂ ਤਮਾਸ਼ਾ ਕਰਨਾ ਇਹਦੇ ਨਾਲ, ਮੈਨੂੰ ਮਾਇਆ ਮਿਲਦੀ ਸੀ, ਮੇਰਾ ਗੁਜ਼ਾਰਾ ਚੱਲਦਾ ਸੀ, ਮੇਰਾ ਰਿੱਛ ਮਰ ਗਿਆ। ਕਹਿੰਦੇ ਨੇ ਹੁਣ ਬਸ ਅਸੀਂ ਸਮਾਪਤੀ ਕਰ ਦੇਣੀ ਆ, ਬਸ ਬਚਨ ਪੂਰਾ ਕਰਕੇ ਸਮਾਪਤੀ ਕਰ ਦੇਣੀ ਆ। ਕਹਿੰਦੇ ਨੇ ਫੇਰ ਕਹਿੰਦੇ ਤੂੰ ਜਾਣਾ ਕਿੱਥੇ ਸੈਂ? ਕਹਿੰਦੇ ਮੈਂ ਉਹ ਅਗਲੇ ਸ਼ਹਿਰ 'ਚ ਜਾਣਾ। ਕਹਿੰਦੇ ਉਹ ਸ਼ਹਿਰ ਤੇ ਲੈਲਾ ਦਾ। ਕਹਿੰਦੇ ਫਿਰ ਇੱਕ ਕੰਮ ਕਰ, ਇਸ ਰਿੱਛ ਦੀ ਖੱਲ ਲੁਹਾ ਕਹਿੰਦੇ ਮੈਨੂੰ ਪਵਾ ਲੈ, ਇਹ ਮਹਾਰਾਜ ਸਾਖੀ ਕਰ। ਕਹਿੰਦੇ ਨੇ ਉਸ ਵੇਲੇ ਮਦਾਰੀ ਨੂੰ ਮਜਨੂ ਇਹ ਗੱਲ ਕਹਿੰਦਾ, ਮੈਨੂੰ ਰਿੱਛ ਦੀ ਪਵਾ ਲੈ ਖੱਲ, ਲੈਲਾ ਦੇ ਬੂਹੇ ਚੱਲ ਨੱਚੀਏ। ਮੈਨੂੰ ਰਿੱਛ ਦੀ ਪਵਾ ਲੈ ਖੱਲ, ਲੈਲਾ ਦੇ ਬੂਹੇ ਚੱਲ ਨੱਚੀਏ।
ਮੈਨੂੰ ਰਿੱਛ ਦੀ ਪਵਾ ਲੈ ਖੱਲ, ਲੈਲਾ ਦੇ ਬੂਹੇ ਚੱਲ ਨੱਚੀਏ।
ਖੱਲ, ਵਾਹ ਵਾਹ,
ਮੈਨੂੰ ਰਿੱਛ ਦੀ ਪਵਾ ਲੈ ਖੱਲ, ਲੈਲਾ ਦੇ ਬੂਹੇ ਚੱਲ ਨੱਚੀਏ।
ਲੈਲਾ ਦੇ ਬੂਹੇ ਚੱਲ। ਉਹ ਕਹਿੰਦੇ ਨੇ ਰਿੱਛ ਦੀ ਖੱਲ ਪਾ ਕੇ ਨੱਚਿਆ ਤੇ ਦਰਸ਼ਨ ਹੋਇਆ। ਤੇ ਮਾਤਾ ਗਾਂਹ ਹੋ ਗਈ। ਮਹਾਰਾਜ ਕਹਿੰਦੇ ਨੇ ਮਸਤਾਨੀਏ ਸੁਣਾ ਫਿਰ ਦਰਸ਼ਨ ਸੌਖੇ ਨੇ? ਜਦੋਂ ਇਹ ਬਚਨ ਕੀਤਾ ਤੇ ਭੁੱਬਾਂ ਮਾਰ ਕੇ ਰੋ ਪਈ, ਮਹਾਰਾਜ ਜੀ ਤੇਰੇ ਦਰਸ਼ਨ ਤੇਰੀ ਬਖਸ਼ਿਸ਼ ਤੋਂ ਬਗੈਰ ਹੋ ਹੀ ਨਹੀਂ ਸਕਦੇ। ਮਹਾਰਾਜ ਕਹਿੰਦੇ ਨੇ ਛਕ ਜਲ ਪਾਣੀ। ਕਹਿੰਦੀ ਮੈਂ ਨਹੀਂ ਛਕਦੀ, ਪਹਿਲਾਂ ਮੇਰਾ ਕੰਮ ਕਰੋ। ਮਹਾਰਾਜ ਕਹਿੰਦੇ ਨੇ ਦੱਸ। ਕਹਿੰਦੇ ਮਹਾਰਾਜ ਜੀ ਤੁਸੀਂ ਕਿਰਪਾ ਕੀਤੀ ਏ ਤੇ ਮੈਨੂੰ ਜ਼ਮੀਨ ਦਿੱਤੀ ਏ, ਤੇ ਮੈਂ ਤੇ ਤੁਹਾਨੂੰ ਇਹ ਪੁੱਛਣਾ ਹੀ ਉਹਦੇ ਚ ਬੀਜਾਂ ਕੀ? ਧਿਆਨ ਰੱਖਿਓ, ਹੁਣ ਵੇਖਿਓ ਮਹਾਰਾਜ ਕੀ ਕਰਦੇ ਨੇ। ਕਹਿੰਦੀ ਮਹਾਰਾਜ ਜੀ ਮੈਂ ਇੰਨੇ ਦਿਨ ਹੋ ਗਏ ਨੇ ਮੈਨੂੰ, ਤੁਸੀਂ ਕਿਤੇ ਮੈਨੂੰ ਮਿਲਦੇ ਨਹੀਂ, ਤੇ ਮੈਂ ਪੁੱਛਣ ਆਈ ਹਾਂ ਉਹਦੇ ਚ ਬੀਜਾਂ ਕੀ? ਮਹਾਰਾਜ ਕਹਿੰਦੇ ਮਸਤਾਨੀਏ ਜਾ ਕੇ ਨਾ ਜ਼ਮੀਨ ਵੇਚ ਛੱਡ, ਕੁਝ ਨਹੀਂ ਬੀਜਣਾ, ਜ਼ਮੀਨ ਵੇਚ ਦੇ। ਜਦੋਂ ਇਹ ਬਚਨ ਕੀਤਾ ਤੇ ਸਾਡੇ ਵਰਗਾ ਹੁੰਦਾ ਨਾ ਤੇ ਮਹਾਰਾਜ ਤੇ ਕਿੰਤੂ ਕਰਨ ਲੱਗ ਪੈਣਾ, ਦੱਸ ਕਾਹਦਾ ਮਹਾਰਾਜ? ਹਾਂ, ਪਰ ਉਹ ਮਸਤਾਨੀ ਅਸੀਂ ਆਪ ਵੇਖੀ ਏ, ਉਹਨੇ ਸਾਨੂੰ ਆਪ ਬਚਨ ਸੁਣਾਇਆ ਏ। ਕਹਿੰਦੀ ਏ ਮੈਂ ਦੂਜਾ ਬਚਨ ਨਹੀਂ ਸੁਣਿਆ, ਮੈਂ ਘਰ ਵਾਪਸ ਉੱਥੋਂ ਟ੍ਰੇਨੇ ਚੜ੍ਹ ਕੇ ਆ ਗਈ ਹਾਂ ਸਕੂਰ ਬਸਤੀ ਤੋਂ। ਚੜ੍ਹ ਕੇ ਆ ਕੇ ਮੈਂ ਆਪਣੇ ਪੁੱਤਰਾਂ ਨੂੰ, ਕਹਿੰਦੇ ਨੇ ਮਾਤਾ ਇੰਨੇ ਦਿਨ ਬਹਾਨਾ ਹੀ ਹੈ, ਉਧਰੋਂ ਟਾਈਮ ਜਾਂਦਾ ਹੈ ਫਸਲ ਦਾ। ਕਹਿੰਦੀ ਹੈ ਫਸਲ ਤੇ ਫੇਰ ਵੇਖਾਂਗੇ, ਮਹਾਰਾਜ ਦਾ ਹੁਕਮ ਹੋ ਗਿਆ ਜ਼ਮੀਨ ਵੇਚ ਛੱਡੋ। ਉਹ ਰੋਣ ਲੱਗ ਪਏ, ਕਹਿੰਦੇ ਨੇ ਮਸਾਂ ਤੇ ਸਾਰੀ ਉਮਰ ਕੋਈ ਜ਼ਮੀਨ ਮਿਲੀ ਸੀ, ਤੂੰ ਆਨੀ ਹੈ ਵੇਚ। ਕਹਿੰਦੀ ਹੈ ਭਾਵੇਂ ਜੋ ਮਰਜ਼ੀ ਕਰੋ, ਮੇਰੇ ਮਹਾਰਾਜ ਨੇ ਆਖ ਦਿੱਤਾ, ਮੇਰੇ ਮਹਾਰਾਜ ਨੇ ਆਖ ਦਿੱਤਾ ਤੇ ਇਹ ਜ਼ਮੀਨ ਵੇਚਣੀ ਹੈ, ਮੈਂ ਨਹੀਂ ਰੱਖਣੀ। ਉਹ ਕਹਿਣ ਵੀ ਨਹੀਂ, ਕਹਿੰਦੀ ਹੈ ਤੁਸੀਂ ਨਾ ਵੇਚੀ ਤੇ ਮੈਂ ਕਿਸੇ ਨੂੰ ਉਦਾਂ ਹੀ ਦੇ ਛੱਡਣੀ ਹੈ। ਉਹ ਕਹਿੰਦੇ ਨੇ ਮਾਤਾ ਦੇ ਗੁੱਸੇ ਵਾਲੀ ਏ, ਇਹਨੇ ਹਟਣਾ ਨਹੀਂ। ਉਹਨਾਂ ਨੇ ਇੱਕ ਦੋ ਦਿਨਾਂ ਦੇ ਵਿੱਚ ਕਿਸੇ ਨੂੰ ਕਹਿ ਕੇ ਨਾ ਤੇ ਉਹ ਜ਼ਮੀਨ ਵੇਚ ਦਿੱਤੀ, ਮਾਇਆ ਦੇ ਦਿੱਤੀ ਉਹਨਾਂ ਨੇ। ਤੇ ਸੰਗਤ ਜੀ ਧਿਆਨ ਰੱਖਿਓ, ਗੁਰੂ ਐਵੇਂ ਕੋਈ ਬਚਨ ਨਹੀਂ ਕਰਦਾ, ਉਹਦੇ ਪਿੱਛੇ ਬੜਾ ਵੱਡਾ ਭੇਤ ਹੁੰਦਾ। ਉਹਨਾਂ ਕਿਤੇ ਹੋਰ ਜ਼ਮੀਨ ਲੈ ਲਈ, ਉਹ ਜ਼ਮੀਨ ਵੇਚ ਛੱਡੀ। ਸੰਗਤ ਜੀ ਥੋੜ੍ਹੇ ਹੀ ਦਿਨ ਲੰਘੇ, ਥੋੜ੍ਹੇ ਹੀ ਦਿਨ, ਬਹੁਤੇ ਦਿਨ ਨਹੀਂ ਲੰਘੇ, ਥੋੜ੍ਹੇ ਹੀ ਕੋਈ 15-20 ਦਿਨ ਲੰਘੇ ਤੇ ਹੜ੍ਹ ਆ ਗਏ।
ਹੜ੍ਹ ਆ ਗਏ, ਉਹ ਸਾਰੀ ਜ਼ਮੀਨ ਜਿਹੜੀ ਸੀ ਦਰਿਆ ਦੇ ਵਿੱਚ ਆ ਗਈ, ਦਰਿਆ ਰੋੜ੍ਹ ਕੇ ਲੈ ਗਿਆ। ਜਿਹੜੀ ਜ਼ਮੀਨ ਉਹਨੇ ਲਈ ਸੀ ਨਾ, ਹੁਣ ਉਹਨੂੰ ਤੇ ਪਤਾ ਨਹੀਂ ਸੀ, ਸਾਰੀ ਉਮਰ ਦੀ ਕਮਾਈ ਸੀ, ਪਰ ਮਹਾਰਾਜ ਨੂੰ ਤੇ ਪਤਾ ਸੀ। ਐਸਾ ਮਹਾਰਾਜ। ਆਓ, ਇੱਕ ਅਰਦਾਸ ਮਹਾਰਾਜ ਅੱਗੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ ਮਹਾਰਾਜ ਜੀ। ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ।
ਸਿਰ ਤੇਰੇ ਚਰਨਾਂ 'ਚ ਹੋਵੇ, ਸਿਰ ਤੇਰੇ ਚਰਨਾਂ 'ਚ ਹੋਵੇ।
ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ। ਓ ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਲੜ ਲੱਗਿਆਂ ਗੁਰੂ ਜੀ ਤੇਰੇ, ਲੜ ਲੱਗਿਆਂ। ਵਾਹ, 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 ਵਾਹ।
ਲੱਗੇ ਹਾਂ ਗੁਰੂ ਜੀ ਤੇਰੇ, ਲੜ ਲੱਗੇ ਹਾਂ ਗੁਰੂ ਜੀ ਤੇਰੇ।
ਪੱਲੇ ਨਾਲ ਲਾਈ ਰੱਖਿਓ, ਪੱਲੇ ਨਾਲ ਲਾਈ ਰੱਖਿਓ, ਪੱਲੇ ਨਾਲ ਲਾਈ ਰੱਖਿਓ।
ਲੜ ਲੱਗੇ ਹਾਂ ਗੁਰੂ ਜੀ ਤੇਰੇ, ਲੜ ਲੱਗੇ ਹਾਂ ਗੁਰੂ ਜੀ ਤੇਰੇ। ਓ ਪੱਲੇ ਨਾਲ ਲਾਈ ਰੱਖਿਓ, ਪੱਲੇ ਨਾਲ ਲਾਈ ਰੱਖਿਓ, ਪੱਲੇ ਨਾਲ ਲਾਈ ਰੱਖਿਓ।
ਓ ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ, ਓ ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ।
ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ, ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ।
ਓ ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ।
ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ।
ਕਿਹੜੇ ਦਰ ਜਾਈਏ ਮਾਲਕਾ, ਕਿਹੜੇ ਦਰ ਜਾਈਏ ਮਾਲਕਾ, ਕਿਹੜੇ ਦਰ ਜਾਈਏ ਮਾਲਕਾ।
ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ, ਤੇਰੇ ਦਰ ਤੋਂ ਬਿਨਾਂ ਨੀ ਦਰ ਕੋਈ। ਓ ਕਿਹੜੇ ਦਰ ਜਾਈਏ ਮਾਲਕਾ, ਕਿਹੜੇ ਦਰ ਜਾਈਏ ਮਾਲਕਾ, ਕਿਹੜੇ ਦਰ ਜਾਈਏ ਮਾਲਕਾ।
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ, ਮੇਰਾ ਸਿਰ ਤੇਰੇ, ਵਾਹ ਵਾਹ, ਮੇਰਾ ਸਿਰ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ, ਜਦੋਂ ਮੇਰੀ ਜਾਨ ਨਿਕਲੇ।